ਐਕਸਪਰਟ ਇਹ ਕਹਿੰਦੇ ਆ ਕਿ ਜਿਹੜੀ ਅਪੀਅਰੈਂਸ ਆ ਕਲੇਡ ਵਨ ਦੀ ਅਮਰੀਕਾ ਦੇ ਵਿੱਚ, ਇਹ ਸੀਰੀਅਸ ਆ ਤੇ ਇਹਨੂੰ ਮੋਨੀਟਰ ਕੀਤਾ ਜਾਣਾ ਚਾਹੀਦਾ ਬਹੁਤ ਕੇਅਰਫੁਲੀ। ਜਿਹੜਾ ਜ਼ਿਆਦਾ ਖਤਰਨਾਕ ਸਟ੍ਰੇਨ ਆ ਇਹਦਾ ਐਮਪੌਕਸ ਵਾਇਰਸ ਦਾ, ਜਿਹਨੂੰ ਕਲੇਡ ਵਨ ਕਹਿੰਦੇ ਆ, ਇਹ ਪਹਿਲੀ ਵਾਰੀ ਅਮਰੀਕਾ ਦੇ ਵਿੱਚ ਫੈਲਿਆ। ਇਹਨਾਂ ਦੇ ਵਿੱਚ ਇੱਕੋ ਹੀ ਗੱਲ ਹੁੰਦੀ ਹੈ ਕਿ ਪੇਸ਼ੈਂਟ ਨੇ ਕਿਤੇ ਬਾਹਰ ਟਰੈਵਲ ਕੀਤਾ ਤਾਂ ਉਹਨਾਂ ਨੂੰ ਕਿਸੇ ਹੋਰ ਥਾਂ ਤੋਂ ਇਹ ਬਿਮਾਰੀ ਲੱਗ ਗਈ। ਐਮਪੌਕਸ ਦੇ ਕੇਸ ਕੈਲੀਫੋਰਨੀਆ ਦੇ ਵਿੱਚ ਸਾਹਮਣੇ ਆ ਰਹੇ ਆ। ਤਿੰਨ ਲੋਕ ਕੈਲੀਫੋਰਨੀਆ ਦੇ ਵਿੱਚ ਪਤਾ ਲੱਗਿਆ ਕਿ ਜਿਨ੍ਹਾਂ ਨੂੰ ਇਹ ਇਨਫੈਕਸ਼ਨ ਹੋਈ ਆ ਤੇ ਇਹ ਜਿਹੜਾ ਜ਼ਿਆਦਾ ਖਤਰਨਾਕ ਸਟ੍ਰੇਨ ਆ ਇਹਦਾ ਐਮਪੌਕਸ ਵਾਇਰਸ ਦਾ, ਜਿਹਨੂੰ ਕਲੇਡ ਵਨ ਕਹਿੰਦੇ ਆ, ਇਹ ਪਹਿਲੀ ਵਾਰੀ ਅਮਰੀਕਾ ਦੇ ਵਿੱਚ ਫੈਲਿਆ। ਐਮਪੌਕਸ ਇੱਕ ਬਿਮਾਰੀ ਆ ਜਿਹੜੀ ਪਹਿਲੀ ਵਾਰੀ ਇਸ ਤਰੀਕੇ ਦੇ ਨਾਲ ਦੇਖੀ ਗਈ ਹੈ। ਹੋ ਕੀ ਰਿਹਾ, ਜਿਹੜੇ ਕੇਸਸ ਨੇ ਇਸ ਵੇਲੇ ਜਿਨ੍ਹਾਂ ਦੀ ਇਹ ਚਰਚਾ ਚੱਲ ਰਹੀ ਆ, ਇਹ ਲੌਂਗ ਬੀਚ ਦੇ ਉੱਤੇ ਤੇ ਲਾਸ ਐਂਜਲਸ ਕਾਉਂਟੀ ਦੇ ਵਿੱਚ ਮਿਲ ਰਹੇ ਆ ਕੋਈ। ਔਰ ਦੂਜੀ ਗੱਲ ਆ, ਇਹਨਾਂ ਦੇ ਵਿੱਚ ਇੱਕੋ ਹੀ ਗੱਲ ਹੁੰਦੀ ਆ ਕਿ ਪੇਸ਼ੈਂਟ ਨੇ ਕਿਤੇ ਬਾਹਰ ਟਰੈਵਲ ਕੀਤਾ ਤਾਂ ਉਹਨਾਂ ਨੂੰ ਕਿਸੇ ਹੋਰ ਥਾਂ ਤੋਂ ਇਹ ਬਿਮਾਰੀ ਲੱਗ ਗਈ। ਇਹ ਜਿਨ੍ਹਾਂ ਪੇਸ਼ੈਂਟਸ ਦੇ ਵਿੱਚ ਇਹ ਪਤਾ ਲੱਗਿਆ, ਇਹਨਾਂ ਨੇ ਅਬਰੋਡ ਰੀਸੈਂਟਲੀ ਟਰੈਵਲ ਹੀ ਨਹੀਂ ਕੀਤਾ। ਸੋ ਜਿਹੜੀ ਪੇਸ਼ੈਂਟਸ ਦੀ ਕੰਡੀਸ਼ਨ ਆ, ਇਹ ਜਿਹੜੀਆਂ ਤਿੰਨ ਲੋਕ ਨੇ ਹਸਪਤਾਲ ਦੇ ਵਿੱਚ ਲੈ ਕੇ ਗਏ ਨੇ ਇਹਨਾਂ ਨੂੰ, ਪਰ ਹੁਣ ਉਹ ਰਿਕਵਰ ਕਰ ਰਹੇ ਆ। ਕੈਲੀਫੋਰਨੀਆ ਦੀ ਡਿਪਾਰਟਮੈਂਟ ਆਫ ਪਬਲਿਕ ਹੈਲਥ ਜਿਹੜਾ ਹੈਗਾ, ਉਹਨਾਂ ਨੇ ਇਹ ਜਾਣਕਾਰੀ ਦਿੱਤੀ ਆ। ਐਮਪੌਕਸ ਇੱਕ ਵਾਇਰਲ ਡਿਜ਼ੀਜ਼ ਆ, ਮਤਲਬ ਵਾਇਰਸ ਨਾਲ ਹੁੰਦੀ ਆ। ਵਾਇਰਸ ਜਿੱਦਾਂ ਜਿਹੜਾ ਕੋਵਿਡ ਸੀਗਾ, ਇਹ ਵਾਇਰਸ ਨਾਲ ਫੈਲਿਆ ਸੀ ਤੇ ਫਲੂ ਵਰਗੇ ਸਿੰਪਟਮ ਹੁੰਦੇ ਇਹਦੇ 'ਚ। ਪਹਿਲਾਂ ਬੁਖਾਰ ਹੁੰਦਾ, ਫਿਰ ਠੰਡ ਲੱਗਦੀ ਆ, ਫਿਰ ਸਰੀਰ ਟੁੱਟਦਾ ਆ ਤੇ ਬਾਅਦ ਦੇ ਵਿੱਚ ਜਿਹੜੇ ਰੈਸ਼ ਹੋ ਜਾਂਦੇ ਆ ਤੇ ਜਿਹੜੇ ਰੈਸ਼ ਆ ਬਾਅਦ ਦੇ ਵਿੱਚ ਉਹ ਬਲਿਸਟਰਸ ਜਿਹੇ ਜਾਂ ਉਹ ਬਣ ਜਾਂਦੇ ਆ, ਛਾਲੇ ਜਿਹੇ ਉਹ ਬਣ ਜਾਂਦੇ ਆ। ਦੋ ਤਰ੍ਹਾਂ ਦੀ ਇਹਦੀ ਕਿਸਮ ਦੱਸਦੇ ਆ ਇਹ ਵਾਇਰਸ, ਦੋ ਤਰ੍ਹਾਂ ਦੀ ਇਹਦੀਆਂ ਕਲੇਡਸ ਨੇ ਜਾਂ ਟਾਈਪਸ ਨੇ। ਕਲੇਡ ਵਨ ਇਹ ਕਹਿੰਦੇ ਆ ਕਿ ਜ਼ਿਆਦਾ ਸਵੀਅਰ ਆ, ਸੈਂਟਰਲ ਤੇ ਈਸਟ ਅਫਰੀਕਾ ਦੇ ਵਿੱਚ ਇਹ ਕਾਮਨ ਆ, specially Democratic Republic of Congo ਦੇ ਵਿੱਚ। ਜਿਹੜਾ ਕਲੇਡ ਟੂ ਆ, ਇਹ ਥੋੜਾ ਜਿਹਾ ਮਾਈਲਡ ਹੈਗਾ ਉਹਦਾ ਰੂਪ ਤੇ ਇਹ ਜਿਹੜਾ ਵੀਹ ਸੌ ਬਾਈ ਯੂ ਐਸ ਆਊਟਬ੍ਰੇਕ ਜਿਹੜੀ ਹੋਈ ਸੀ, ਉਹਦੇ ਲਈ ਜ਼ਿੰਮੇਵਾਰ ਇਹੀ ਸੀਗਾ। ਹੁਣ ਇਹ ਗੱਲ ਕਿਉਂ ਮਹੱਤਵਪੂਰਨ ਆ ਜਾਂ ਇਹ ਮੈਟਰ ਕਿਉਂ ਚੀਜ਼ ਕਰਦੀ ਆ? ਐਕਸਪਰਟ ਇਹ ਕਹਿੰਦੇ ਆ ਕਿ ਜਿਹੜੀ ਅਪੀਅਰੈਂਸ ਆ ਕਲੇਡ ਵਨ ਦੀ ਅਮਰੀਕਾ ਦੇ ਵਿੱਚ, ਇਹ ਸੀਰੀਅਸ ਆ ਤੇ ਇਹਨੂੰ ਮੋਨੀਟਰ ਕੀਤਾ ਜਾਣਾ ਚਾਹੀਦਾ ਬਹੁਤ ਕੇਅਰਫੁਲੀ, ਕਿਉਂਕਿ ਐਗਜ਼ੈਕਟਲੀ ਇਹਦਾ ਜਿਹੜਾ ਉੱਥੇ ਅਫਰੀਕਾ ਦੇ ਵਿੱਚ ਇਸ ਤਰ੍ਹਾਂ ਦੀ ਜਿਹੜੀ ਇਹੀ ਕਿਸਮ ਜਿਹੜੀ ਇੱਥੇ ਦੇਖੀ ਗਈ ਹੈ, ਸ਼ਾਇਦ ਉੱਥੇ ਨਾ ਹੋਵੇ। ਜਿਹੜੇ ਲੋਕ ਜਿਨ੍ਹਾਂ ਦਾ ਇਮਿਊਨ ਸਿਸਟਮ ਵੀਕ ਆ, ਉਹਨਾਂ ਦੇ ਉੱਤੇ ਸਿੱਧਾ ਅਸਰ ਪੈ ਸਕਦਾ, ਉਹਨਾਂ ਨੂੰ ਸਿੱਧੀ ਇਹ ਜਲਦੀ ਬਿਮਾਰ ਕਰ ਸਕਦੀ ਹੈ ਤੇ ਹਸਪੀਟਲ ਕੇਅਰ ਚਾਹੀਦੀ ਆ। ਐਮਪੌਕਸ ਜਿਹੜਾ ਕਲੋਜ਼ ਫਿਜ਼ੀਕਲ ਕੰਟੈਕਟ ਦੇ ਥਰੂ, ਜਿਵੇਂ ਸੈਕਸੁਅਲ ਕੰਟੈਕਟ ਆ, ਉਹਦੇ ਥਰੂ ਜ਼ਿਆਦਾ ਫੈਲਦੀ ਆ।
ਅਮਰੀਕਾ ਦੇ ਵਿੱਚ ਜਿਹੜੇ ਟਰਾਂਸਜੈਂਡਰ ਨੇ, ਉਹਨਾਂ ਦੇ ਵਿੱਚ ਵੀ ਪਹਿਲਾਂ ਇਸੇ ਤਰੀਕੇ ਦੀਆਂ ਆਊਟਬ੍ਰੇਕਸ ਹੋਈਆਂ ਸੀ। ਹੁਣ ਇਹਦੀ ਗੱਲ ਆਉਂਦੀ ਹੈ ਕਿ ਵੈਕਸੀਨ ਦੀ ਪ੍ਰੋਟੈਕਸ਼ਨ ਕਿੰਨੀ ਹੈ। ਦੱਸਿਆ ਇਹ ਜਾ ਰਿਹਾ ਕਿ ਜਿਹੜੀ ਇੱਕ ਜੇਨੀਅਸ ਵੈਕਸੀਨ ਆ, ਉਹ ਦੋਵਾਂ ਕਲੇਡਸ ਤੋਂ ਪ੍ਰੋਟੈਕਟ ਕਰਦੀ ਆ ਤੇ ਦੋ ਡੋਜ਼ ਇਹਦੀਆਂ ਇੱਕ ਮਹੀਨੇ ਦੇ ਫਰਕ ਦੇ ਨਾਲ ਦਿੱਤੀਆਂ ਜਾਂਦੀਆਂ ਤੇ ਇਹਦੇ ਨਾਲ ਜਿਹੜਾ ਕੋਈ ਨਾ ਕੋਈ ਇਨਫੈਕਸ਼ਨ ਜਿਹੜੀ ਉਹ ਨਹੀਂ ਹੁੰਦੀ। ਪਬਲਿਕ ਰਿਸਕ ਬਹੁਤ ਘੱਟ ਦੱਸਿਆ ਗਿਆ, ਹਾਲਾਂਕਿ ਅਫੀਸ਼ੀਅਲ ਕਹਿੰਦੇ ਆ ਕਿ ਕੋਈ ਆਮ ਪਬਲਿਕ ਨੂੰ ਇਹਦੇ ਨਾਲ ਬਹੁਤ ਵੱਡਾ ਖਤਰਾ ਨਹੀਂ ਆ, ਕਿਉਂਕਿ ਜਿਹੜਾ ਕੈਜੂਅਲ ਕੰਟੈਕਟ ਆ, ਜਿੱਦਾਂ ਕਿਸੇ ਦੇ ਨੇੜੇ ਜਾਣਾ ਜਾਂ ਜਿਹੜਾ ਉਸ ਤਰੀਕੇ ਦੇ ਨਾਲ ਹੋਣਾ, ਉਹ ਐਡਾ ਵੱਡਾ ਖਤਰਾ ਨਹੀਂ ਬਣਦਾ। ਸਾਇੰਟਿਸਟ ਹਜੇ ਵੀ ਇਹਨੂੰ ਸਟੱਡੀ ਕਰ ਰਹੇ ਆ ਕਿ ਵੈਕਸੀਨ ਕਿੰਨਾ ਕੁ ਚਿਰ ਤੋਂ ਪ੍ਰੋਟੈਕਟ ਕਰ ਸਕਦੀ ਹੈ, ਇਹ ਕਿੱਥੋਂ ਆਈ ਹੈ ਤੇ ਇਹਦਾ ਆਉਣ ਵਾਲੇ ਸਮੇਂ ਦੇ ਵਿੱਚ ਕਿਹੜਾ ਰੂਪ ਜਿਹੜਾ ਹੋ ਸਕਦਾ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।